ਕਿੰਨੇ ਕੁ ਨੌਜਵਾਨ ਮਿਸ ਨੇ ਔਰ ਕਿੰਨੇ ਕੁ ਨੌਜਵਾਨ ਨੇ ਜਿਹੜੇ ਇਸ ਅੰਦੋਲਨ ਦੇ ਵਿੱਚ ਕੁੱਟਮਾਰ ਦਾ ਹਿੱਸਾ ਹੋ ਕੇ ਕਿਹੜੇ-ਕਿਹੜੇ ਹਸਪਤਾਲਾਂ 'ਚ, ਆਪਾਂ ਸੋਚ ਹੀ ਨਹੀਂ ਸਕਦੇ।
ਮਾਯੂਸੀ ਕਿਸਾਨਾਂ 'ਚ ਸਭ ਤੋਂ ਵੱਡੀ ਇਹ ਆ ਰਹੀ ਆ ਕਿ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਉਹਨਾਂ ਦੀਆਂ ਹੋਰ ਜਥੇਬੰਦੀਆਂ ਉਹ ਉੱਥੇ ਬੈਠੀਆਂ ਨੇ, ਇਧਰੋਂ ਕਿਸਾਨ ਅੱਧੇ ਗਏ ਨਹੀਂ ਸੀ।
ਜੇ ਸੋਚਣਾ ਵੀ ਹਾਂ ਸਾਡੀ ਜਥੇਬੰਦੀਆਂ ਦੀ ਲੜਾਈ ਆ, ਸੋਚੀ ਬੈਠੀ ਜਾਓ। ਤੁਹਾਡੇ ਨੌਜਵਾਨ ਨੇ, ਤੁਹਾਡੇ ਪੰਜਾਬ ਦੇ ਪੁੱਤ ਨੇ ਜਿਹੜੇ, ਉਹ ਤਾਂ ਮਰ ਰਹੇ ਨੇ, ਡਾਂਗਾਂ ਖਾ ਰਹੇ ਨੇ, ਜਾਂ ਜਿਹੜੀਆਂ ਜਥੇਬੰਦੀਆਂ ਨੇ ਛੋਟੇ ਛੋਟੇ ਪ੍ਰੋਗਰਾਮ ਦੇ ਕੇ ਪਿੰਡਾਂ 'ਚ ਬੈਠ ਕੇ ਮੁੜ ਜਾਂਦੀਆਂ ਨੇ। ਤੇ ਜਿਹੜਿਆਂ ਦਾ ਇਹ ਸਿਸਟਮ ਬਣਿਆ ਵੀ ਹਾਂ ਸਾਨੂੰ ਜਥੇਬੰਦੀ ਦਾ ਹੁਕਮ ਹੋਊਗਾ ਕੋਈ, ਅਸੀਂ ਫੇਰ ਜਾਵਾਂਗੇ, ਉਹ ਮੈਂ ਕਹਿਣਾ ਵੀ ਤੁਹਾਡੀ ਸੋਚ ਹੈ ਜਿਹੜੀ, ਉਹਨਾਂ ਨੇ ਤੁਸੀਂ ਗੁਲਾਮ ਕਰ ਲਏ। ਅਮਨ ਜੀ, ਜਿਹੜੀਆਂ ਗੋਲੀਆਂ ਮਾਰ ਕੇ ਸਾਡੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ, ਸਾਡੇ ਨੌਜਵਾਨਾਂ ਨੂੰ ਕੁੱਟ ਕੇ ਮਰੋੜ ਕੇ ਬੋਰੀ 'ਚ ਗੱਠ ਦੇ ਕੇ ਲਿਜਾਇਆ ਜਾ ਰਿਹਾ, ਸਾਡੇ ਪੰਜਾਬ ਦੇ ਕਿਸਾਨਾਂ ਦੇ ਟਰੈਕਟਰ ਭੰਨ ਤੋੜ ਤੇ, ਸਾਡੇ ਪੰਜਾਬ ਦੇ ਕਿਸਾਨਾਂ ਦੀਆਂ ਗੱਡੀਆਂ ਤੋੜਤੀਆਂ, ਸਾਡੇ ਪੰਜਾਬ ਦੇ ਜਿਹੜੇ ਕਿਸਾਨ ਉੱਥੇ ਬੈਠੇ ਸੀ ਉਹਨਾਂ ਦੀਆਂ ਕੜਾਹੀਆਂ 'ਚ, ਉਹਨਾਂ ਦੇ ਭਾਂਡਿਆਂ 'ਚ ਗੋਲੀਆਂ ਵੱਜੀਆਂ ਹੋਈਆਂ ਦੇ ਨਿਸ਼ਾਨ ਆ ਰਹੇ ਨੇ। ਇੱਥੇ ਤੱਕ ਇਹ ਸਰਕਾਰ ਜਿਹੜੀ ਬੀਜੇਪੀ ਦੀ ਗਿਰ ਗਈ।
ਅੰਤਿਮ ਸੰਸਕਾਰ ਨਹੀਂ ਹੋਇਆ ਸ਼ੁਭਕਰਨ ਦਾ, ਮੰਗ ਇਹੀ ਉੱਠ ਰਹੀ ਆ ਕਿ ਪਹਿਲਾਂ ਕਾਰਵਾਈ ਕਰੋ, ਪਰ ਸਰਕਾਰ ਨੇ ਐਲਾਨ ਤਾਂ ਕਰਤੇ ਕਿ ਇੱਕ ਕਰੋੜ ਦੇਤਾ ਜੀ ਤੇ ਆਹ ਸਿਸਟਮ ਅਸੀਂ ਕਰਾਂਗੇ।
ਦੋ ਭੈਣਾਂ ਦਾ ਇਕਲੌਤਾ ਭਾਈ ਸੀ, ਫਰਜ਼ ਵੀ ਬਣਦਾ ਸਰਕਾਰ ਦਾ ਕਰੋੜ ਰੁਪਈਆ ਦਿੱਤਾ, ਹੋਰ ਵੀ ਸਹਾਇਤਾ ਦੇਵੇ ਪਰਿਵਾਰ ਨੂੰ, ਨੌਕਰੀ ਜੋ ਵੀ ਹੈ, ਪਰ ਇੱਕ ਪਰਿਵਾਰ ਦਾ ਸਾਇਆ ਉੱਠ ਗਿਆ। ਅਮਨ ਜੀ, ਉਹ ਭੈਣਾਂ ਵੀ ਚਾਹੁੰਦੀਆਂ ਨੇ ਵੀ ਸਾਨੂੰ ਇਨਸਾਫ ਮਿਲੇ। ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਨੇ, ਉਹ ਚਾਹੁੰਦੀਆਂ ਨੇ ਵੀ ਇਹ ਕਰੋੜ ਰੁਪਈਆ ਸਾਡੇ ਕਿੰਨੇ ਕੁ ਟਾਈਮ, ਕਿੰਨਾ ਕੁ ਟਾਈਮ ਕੱਢ ਦੂ। ਭਰਾ ਨੇ ਤਾਂ ਉਹਨਾਂ ਦੀ ਸਾਰੀ ਉਮਰ ਸਹਾਰਾ ਬਣਨਾ ਸੀ, ਕਰੋੜ ਰੁਪਈਆ ਤਾਂ ਵੱਧ ਤੋਂ ਵੱਧ ਪੰਜ ਸਾਲ ਚੱਲ ਜੂ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕਿਸਾਨਾਂ ਦਾ ਅੰਦੋਲਨ ਲਗਾਤਾਰ ਜਾਰੀ ਆ, ਪ੍ਰਦਰਸ਼ਨ ਕਰ ਰਹੇ ਨੇ ਕਿਸਾਨ ਲਗਾਤਾਰ ਅਤੇ ਸੰਯੁਕਤ ਕਿਸਾਨ ਮੋਰਚਾ ਵੱਖੋ ਵੱਖਰੀਆਂ ਤਰੀਕਾਂ ਦੇ ਕੇ ਟਰੈਕਟਰ ਮਾਰਚ, ਪੁਤਲੇ ਸਾੜਨੇ, ਹੋਰ ਵੱਡੇ ਪ੍ਰਦਰਸ਼ਨ ਕਰ ਰਹੇ ਨੇ। ਸੋ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਸਰਕਾਰ ਅੱਗੇ ਆਪਣੀਆਂ ਮੰਗਾਂ ਤਾਂ ਕਿਸਾਨਾਂ ਨੇ ਰੱਖੀਆਂ ਨੇ, ਕਿਵੇਂ ਸਰਕਾਰ ਕਿਸ ਤਰੀਕੇ ਨਾਲ ਮੰਨੂਗੀ। ਹੁਣ ਪੰਜਵੀਂ ਮੀਟਿੰਗ ਹੋਵੇਗੀ ਜਾਂ ਨਹੀਂ ਹੋਵੇਗੀ, ਕਿਉਂਕਿ ਚਾਰ ਮੀਟਿੰਗਾਂ ਹੋ ਚੁੱਕੀਆਂ ਨੇ। ਖੇਤੀ ਮੰਤਰੀ ਦਾ ਬਿਆਨ ਵੀ ਆਇਆ ਸੀ ਕਿ ਪੰਜਵੀਂ ਮੀਟਿੰਗ ਲਈ ਅਸੀਂ ਕਿਸਾਨਾਂ ਨੂੰ ਬੁਲਾ ਰਹੇ ਹਾਂ, ਸੱਦਾ ਦੇ ਰਹੇ ਹਾਂ, ਪਰ ਉਹ ਮੀਟਿੰਗ ਫਿਲਹਾਲ ਤੈਅ ਨਹੀਂ ਹੋਈ ਕਿਉਂਕਿ ਸ਼ੁਭਕਰਨ ਨੌਜਵਾਨ ਦੀ ਮੌਤ ਹੋਈ ਆ। ਉਸ ਤੋਂ ਬਾਅਦ ਲਗਾਤਾਰ ਸਾਰਾ ਸਿਸਟਮ ਚੇਂਜ ਹੋ ਗਿਆ। ਕਿਸਾਨਾਂ ਨੇ ਕਿਹਾ ਕਿ ਵੱਡੇ ਨੁਕਸਾਨ ਕਰ ਰਹੀ ਹੈ ਸਰਕਾਰ ਸਾਡੇ, ਅਤੇ ਅੰਤਿਮ ਸੰਸਕਾਰ ਵੀ ਨਹੀਂ ਹੋਇਆ ਸ਼ੁਭਕਰਨ ਦਾ, ਕਿਉਂਕਿ ਕਹਿ ਰਹੇ ਨੇ ਕਿ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਦੋਸ਼ੀਆਂ ਖਿਲਾਫ ਐਫ ਆਈ ਆਰ ਦਰਜ ਕਰਨ, ਦੋਸ਼ੀਆਂ ਖਿਲਾਫ ਵੱਡੀ ਕਾਰਵਾਈ ਕਰਨ, ਉਸ ਤੋਂ ਬਾਅਦ ਹੀ ਅੰਤਿਮ ਸੰਸਕਾਰ ਹੋਵੇਗਾ। ਸੋ ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਨੌਜਵਾਨ ਆਗੂ, ਨੌਜਵਾਨ ਕਿਸਾਨ ਲਾਲਵਿੰਦਰ ਸਿੰਘ ਲਾਲੀ ਮੌਜੂਦ ਨੇ।
ਲਾਲੀ ਜੀ, ਕਿਵੇਂ ਦੇਖਦੇ ਹੋ ਸਾਰੇ ਸਿਸਟਮ ਨੂੰ? ਕਿਸਾਨ ਸਰਕਾਰਾਂ ਆਮੋ ਸਾਹਮਣੇ ਨੇ, ਮੰਗਾਂ ਕਿਸਾਨ ਰੱਖ ਰਹੇ ਨੇ, ਸਰਕਾਰਾਂ ਦੀਆਂ ਮੀਟਿੰਗਾਂ ਦੇ ਮੀਟਿੰਗਾਂ ਹੋਈਆਂ, ਸਭ ਕੁਝ ਹੋਇਆ, ਸਾਰੇ ਸਿਸਟਮ ਨੂੰ ਕਿਵੇਂ ਦੇਖਦੇ ਹੋ ਤੁਸੀਂ? ਜਿਹੜੀ ਆ ਸਟੋਰੀ ਕਦੋਂ ਤੋਂ ਸ਼ੁਰੂ ਹੋਈ ਆ, ਤੇਰਾਂ ਤੋਂ ਚੱਲੀ ਆ, ਉਸ ਤੋਂ ਬਾਅਦ ਨੌਜਵਾਨਾਂ ਦਾ ਨੁਕਸਾਨ ਹੋਇਆ, ਕਾਫੀ ਕੁਝ ਹੋਇਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਬਹੁਤ ਹੀ ਨਿੰਦਣਯੋਗ ਘਟਨਾਵਾਂ ਹੋ ਰਹੀਆਂ ਨੇ ਜਿੰਨੀਆਂ ਵੀ ਹੋ ਰਹੀਆਂ ਨੇ। ਆਪਾਂ ਨੂੰ ਇੱਥੇ ਤੱਕ ਆ ਵੀ ਲੋਕ ਆਪਣੇ ਘਰਾਂ ਦੇ ਵਿੱਚ, ਜਿਹੜੀਆਂ ਬੀਬੀਆਂ ਨੇ ਅੱਜ ਤੱਕ ਕਦੇ ਫੋਨ ਵੀ ਨਹੀਂ ਯੂਜ਼ ਕੀਤਾ, ਟੀਵੀ ਦੇਖਦੀਆਂ ਨੇ ਜਦੋਂ ਉਹ, ਉਹਨਾਂ ਦੇ ਵਿੱਚ ਇਹ ਆਉਂਦਾ ਵੀ ਅਸੀਂ ਇੱਕ ਇੰਡੀਆ ਦਾ ਹਿੱਸਾ, ਅਸੀਂ ਪੰਜਾਬ ਦੇ ਜਾਂ ਪੰਜਾਬ ਦੇ ਵਿੱਚੋਂ ਸਾਨੂੰ ਜਿਹੜੀ ਮੌਜੂਦਾ ਬੀਜੇਪੀ ਦੀ ਸਰਕਾਰ ਆ ਵੀ ਇਹ ਸਾਨੂੰ ਹਿੰਦੂ ਪੰਜਾਬ ਭਾਰਤ ਦਾ ਇੱਕ ਹਿੱਸਾ ਨਹੀਂ ਸਮਝਦੀ। ਇਹ ਕੋਈ ਵੀ ਐਜੀਟੇਸ਼ਨ ਕਰਨੇ, ਵੱਡੇ ਵੱਡੇ ਇੱਥੇ ਆਪਾਂ ਨੇ ਅੰਦੋਲਨ ਕਰਨੇ, ਹਰੇਕ ਮੁਲਕ ਦੇ ਵਿੱਚ ਅੰਦੋਲਨ ਹੋ ਰਹੇ ਨੇ। ਕੀ ਇੱਕ ਭਾਰਤ ਇੱਕ ਇਹੋ ਜਿਹਾ ਦੇਸ਼ ਆ ਜਿੱਥੇ ਕਿਸਾਨ ਪੂਰੇ ਦੇਸ਼ ਦਾ ਢਿੱਡ ਭਰ ਰਿਹਾ, ਉਹ ਆਪਣੀਆਂ ਮੰਗਾਂ ਲਈ ਜਿਹੜੀਆਂ ਜਾਇਜ਼ ਨੇ, ਜਿਹੜੀਆਂ ਐਮ ਐਸ ਪੀ ਦੀਆਂ ਸਵਾਮੀਨਾਥਨ ਉਰੀਆਂ ਦੀਆਂ ਰਿਪੋਰਟਾਂ ਨੇ, ਉਹਨਾਂ ਨੇ ਉਹਨੂੰ ਲਾਗੂ ਕਰਾਉਣ ਵਾਸਤੇ ਇੱਕ ਜਿਹੜਾ ਅੰਦੋਲਨ ਕਰ ਰਹੇ ਸੀ ਸ਼ਾਂਤਮਈ, ਬਿਲਕੁਲ ਉਹ ਸ਼ਾਂਤਮਈ ਅੰਦੋਲਨ ਨੂੰ ਤੁਸੀਂ ਇਸ ਹੱਦ ਤੱਕ ਲੈ ਕੇ ਗਏ ਨੇ ਉਹ ਵੀ ਉਹਨਾਂ ਨੂੰ ਗੋਲੀਆਂ ਕੁੱਟ ਮਾਰ ਕੇ, ਡਾਂਗਾਂ ਨਾਲ ਮੂਧੇ ਕਰਕੇ, ਲੱਤਾਂ ਬਾਹਾਂ ਮਰੋੜ ਕੇ ਬੋਰੀਆਂ 'ਚ, ਜਿਵੇਂ ਅਮਨ ਜੀ ਆਪਾਂ ਇੱਕ ਝੋਨੇ ਜਾਂ ਕਣਕ ਦੀ ਬੋਰੀ ਭਰਨ ਵੇਲੇ ਗੱਠ ਮਾਰ ਕੇ ਲੈ ਕੇ ਜਾਂਦੇ ਆ, ਇਸ ਤਰ੍ਹਾਂ ਨੌਜਵਾਨਾਂ ਦੀਆਂ ਉਹ ਜਿਹੜੀਆਂ ਲੈ ਕੇ ਗਏ ਨੇ ਜੀ ਉਹ ਨੌਜਵਾਨਾਂ ਨੂੰ ਕੁੱਟ ਕੇ। ਦੇਖੋ ਕਿੱਡਾ ਜ਼ੁਲਮ ਹੈ ਇਹ।
ਬਿਲਕੁਲ, ਨੌਜਵਾਨ ਨੂੰ ਕੁੱਟਣ ਦੀ ਗੱਲ ਕੀਤੀ ਆ। ਇੱਕ ਪ੍ਰਿਤਪਾਲ ਸਿੰਘ ਨੌਜਵਾਨ ਆ ਜਿਹੜਾ ਰੋਹਤਕ ਹਸਪੀਟਲ 'ਚ ਰਿਹਾ, ਉਸ ਤੋਂ ਬਾਅਦ ਪੀਜੀਆਈ ਰੈਫਰ ਕੀਤਾ, ਉੱਥੇ ਗੱਲ ਇਹੀ ਆਈ ਕਿ ਬਹੁਤ ਭਿਆਨਕ ਕੁੱਟਮਾਰ ਹੋਈ ਆ ਉਸ ਦੀ।
ਅਮਨ ਜੀ, ਉੱਥੇ ਨਾ ਨੈੱਟ ਬੰਦ ਹੋਇਆ ਹੋਇਆ, ਤੁਸੀਂ ਸੋਚ ਤਾਂ ਸਮਝ ਤੋਂ ਹੀ ਬਾਹਰ ਹੋ ਵੀ ਕਿੰਨੇ ਕੁ ਨੌਜਵਾਨ ਮਿਸ ਨੇ ਔਰ ਕਿੰਨੇ ਕੁ ਨੌਜਵਾਨ ਨੇ ਜਿਹੜੇ ਇਸ ਅੰਦੋਲਨ ਦੇ ਵਿੱਚ ਕੁੱਟਮਾਰ ਦਾ ਹਿੱਸਾ ਹੋ ਕੇ ਕਿਹੜੇ ਕਿਹੜੇ ਹਸਪੀਟਲਾਂ 'ਚ, ਆਪਾਂ ਸੋਚ ਹੀ ਨਹੀਂ ਸਕਦੇ, ਕਿਉਂਕਿ ਨੈੱਟ ਬੰਦ ਨੇ, ਇੱਥੇ ਨਹੀਂ ਨੈੱਟ ਚੱਲ ਰਹੇ ਜਦੋਂ ਉੱਥੇ ਦਾ ਕੀ ਆ। ਇਹ ਬਹੁਤ ਹੀ ਨੌਜਵਾਨਾਂ ਦਾ ਘਾਣ ਕੀਤਾ ਬੀਜੇਪੀ ਨੇ, ਬਹੁਤ ਨੌਜਵਾਨਾਂ। ਇਹ ਤਾਂ ਇਕੱਲੇ ਭਾਈ ਸਾਹਿਬ ਦੀ ਗੱਲ ਕੀਤੀ ਆ ਤੁਸੀਂ ਜਿਹੜੇ ਪਏ ਨੇ ਹੁਣ ਪੀਜੀਆਈ ਦੇ ਵਿੱਚ, ਜਾਂ ਆਪਣੇ ਸ਼ੁਭਕਰਨ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕਰਤੀ। ਦੇਖੋ ਕਿੱਡਾ ਕਿੱਥੇ ਤੱਕ ਗਿਰ ਗਈ ਸਰਕਾਰ। ਕੋਈ ਮੁਲਕ ਨੇ ਹੁਣ ਤੱਕ ਕਿੰਨੇ ਅੰਦੋਲਨ ਹੋਏ ਨੇ, ਕਿਸੇ ਵੀ ਮੁਲਕ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਘਟਨਾ ਹੀ ਨਹੀਂ ਹੋਈ।
ਪਰ ਸਰਕਾਰ ਇਹ ਵੀ ਲੱਗਦੀ ਆ ਗੱਲ ਕਿ ਸਰਕਾਰ ਚਾਹੁੰਦੀ ਹੈ ਕਿ ਦਿੱਲੀ ਦੇ ਬਾਰਡਰਾਂ ਤੇ ਕਿਸਾਨ ਆ ਨਾ ਜਾਣ ਕਿਤੇ, ਜੇ ਦਿੱਲੀ ਦੇ ਬਾਰਡਰਾਂ ਤੇ ਆਉਂਦੇ ਨੇ ਕਿਤੇ ਉਹ ਤਸਵੀਰ ਨਾ ਬਣ ਜੇ ਜਿਹੜੀ ਪਹਿਲਾਂ ਤੇਰਾਂ ਮਹੀਨੇ ਕਿਸਾਨਾਂ ਨੇ ਲਾਈ, ਵੀ ਸਾਲਾਂ ਦੇ ਸਾਲ ਲੰਘੇ ਕਿਸਾਨ ਤਾਂ ਉੱਠੀ ਨਹੀਂ ਹੈਗੇ, ਵੀ ਮੰਗਾਂ ਮਨਵਾਉਣ ਲਈ ਕਿਤੇ ਉਹ ਨਾ ਹੋ ਜੇ, ਤਾਂਹੀਓ ਸਰਕਾਰ ਸੋਚ ਰਹੀ ਹੈ ਵੀ ਇੱਥੇ ਹੀ ਰੋਕ ਦਿਓ, ਅੱਗੇ ਵਧਣ ਨਾ ਦਿਓ।
ਨਹੀਂ ਚਲੋ ਉਹਨਾਂ ਨਹੀਂ, ਉਹ ਉੱਥੇ ਦੇ ਲੋਕਾਂ ਦਾ ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨਾ ਸਾਥ ਦਿੱਤਾ ਸੀ ਜਦੋਂ, ਕਿਉਂਕਿ ਮੈਂ ਛੇ ਮਹੀਨੇ ਅਮਨ ਜੀ ਅੰਦੋਲਨ ਦੇ ਵਿੱਚ ਰਿਹਾ ਉਦੋਂ ਲਗਾਤਾਰ। ਉੱਥੇ ਦੇ ਲੋਕਾਂ ਨਾਲ ਅੱਜ ਵੀ ਮੇਰਾ ਇੰਨਾ ਰਾਬਤਾ ਬਣਿਆ ਹੋਇਆ ਵੀ ਇੱਕ ਦੋ ਦਿਨ ਛੱਡ ਕੇ ਦਿੱਲੀ ਦੇ ਉਹ ਲੋਕਾਂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ। ਉਹਨਾਂ ਦੇ ਮੈਂ ਵਿਆਹਾਂ ਸ਼ਾਦੀਆਂ ਦੇ ਵਿੱਚ ਗਿਆ, ਉਹ ਲੋਕਾਂ ਦੇ ਇੰਨਾ ਪਿਆਰ ਬਣ ਗਿਆ ਜਿਹੜੇ ਕਿ ਹਾਂ ਉਹ ਲੋਕ ਹੋ ਸਕਦੇ ਨੇ ਜਿਹੜੇ ਭਗਤੀ ਹੋ ਸਕਦੀ, ਅੰਨੇ ਭਗਤ ਨੇ, ਪਤਾ ਉਹਨਾਂ ਨੂੰ ਵੀ ਅਮਨ ਜੀ ਵੀ ਜਿਹੜੇ ਕਿਸਾਨ ਨੇ ਇਹ ਜੇ ਇੱਥੋਂ ਅਨਾਜ ਪੈਦਾ ਨਹੀਂ ਕਰਕੇ ਦੇਣਗੇ, ਖਾਣਗੇ ਕੀ ਇਹ? ਉਹ ਲੋਕ ਵੀ ਸਾਡੀ ਹਮਦਰਦੀ ਦੇ ਵਿੱਚ ਆਏ ਸੀ। ਉਹ ਲੋਕ ਕਿੰਨੇ ਹੀ ਲੋਕਾਂ ਨੇ ਉੱਥੇ ਆਪਣੇ ਲੋਕਾਂ ਦਾ ਸਾਥ ਦਿੱਤਾ। ਤੁਹਾਨੂੰ ਹਰੇਕ ਚੀਜ਼ ਸੀ ਜਿਹੜੀ ਮੁਹੱਈਆ ਕਰਾਈ ਕਿਸਾਨਾਂ ਨੂੰ ਆਪਦੇ ਘਰਾਂ ਦੇ ਵਿੱਚ, ਉਹਨਾਂ ਨੇ ਕਿਹਾ ਵੀ ਇੱਥੇ ਆ ਕੇ ਬੈਠੋ। ਦੇਖੋ ਇਹ ਗੱਲਾਂ ਚਲੋ ਮੰਨ ਵੀ ਜਾਓ ਜੇ ਬਾਗੇ,
ਪਰ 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 ਗੱਲ ਇਹ ਆ ਵੀ ਉਹ ਜਦੋਂ ਅੰਦੋਲਨ ਚੱਲਿਆ ਸਾਰੇ ਕਿਸਾਨ ਇਕੱਠੇ ਸੀ, ਸਾਰੇ ਯੂਨੀਅਨਾਂ ਇਕੱਠੀਆਂ ਸੀ। ਹੁਣ ਮਾਯੂਸੀ ਕਿਸਾਨਾਂ 'ਚ ਸਭ ਤੋਂ ਵੱਡੀ ਇਹ ਆ ਰਹੀ ਆ ਕਿ ਜਗਜੀਤ ਸਿੰਘ ਡੱਲੇਵਾਲ, ਸਰਬਣ ਸਿੰਘ ਪੰਧੇਰ, ਉਹਨਾਂ ਦੀਆਂ ਹੋਰ ਜਥੇਬੰਦੀਆਂ ਉਹ ਉੱਥੇ ਬੈਠੀਆਂ ਨੇ। ਇੱਧਰੋਂ ਕਿਸਾਨ ਅੱਧੇ ਗਏ ਨਹੀਂ ਸੀ। ਹੁਣ ਸੰਯੁਕਤ ਕਿਸਾਨ ਮੋਰਚਾ ਵੱਖੋ ਵੱਖਰੇ ਤਰ੍ਹਾਂ ਦੇ ਪ੍ਰੋਟੈਸਟ ਕਰ ਰਿਹਾ। ਵੀ ਕੀ ਲੱਗਦਾ ਤੁਹਾਨੂੰ, ਸਰਕਾਰ ਨੂੰ ਵੀ ਇਹ ਤੇ ਗੱਲਬਾਤ ਦਾ ਪਤਾ ਲੱਗਿਆ ਸੀ ਵੀ ਹੁਣ ਕਿਸਾਨ ਦਫਾੜ ਨੇ, ਜਾਣੀ ਕਿ ਕਿਸਾਨ ਅੱਧੇ ਅੱਧੇ ਨੇ, ਉੱਧਰ ਕੁਝ ਜਥੇਬੰਦੀਆਂ ਨੇ ਤੇ ਬਾਕੀ ਜਥੇਬੰਦੀਆਂ ਤਾਂ ਹਜੇ ਉੱਠੀਆਂ ਹੀ ਨਹੀਂ।
ਦੇਖੋ ਅਮਨ ਜੀ, ਜੇ ਤਾਂ ਇਹ ਸੋਚਣਾ ਲੋਕਾਂ ਨੇ ਵੀ ਇਹ ਲੜਾਈ ਕਿਹਦੀ ਆ, ਜੇ ਸੋਚਣਾ ਵੀ ਹਾਂ ਸਾਡੀ ਜਥੇਬੰਦੀਆਂ ਦੀ ਲੜਾਈ ਆ, ਸੋਚੀ ਬੈਠੀ ਜਾਓ। ਤੁਹਾਡੇ ਨੌਜਵਾਨ ਨੇ, ਤੁਹਾਡੇ ਪੰਜਾਬ ਦੇ ਪੁੱਤ ਨੇ ਜਿਹੜੇ, ਉਹ ਤਾਂ ਮਰ ਰਹੇ ਨੇ, ਡਾਂਗਾ ਖਾ ਰਹੇ ਨੇ, ਫੇਰ ਤਾਂ ਤੁਸੀਂ ਉਵੇਂ ਸੋਚ ਲਓ ਤੁਸੀਂ ਜਾਣਾ ਕਿ ਨਹੀਂ ਜਾਣਾ। ਤੁਸੀਂ ਇੱਥੇ ਹੀ ਆਪਦੇ ਘਰਾਂ 'ਚ ਜਾਂ ਜਿਹੜੀਆਂ ਜਥੇਬੰਦੀਆਂ ਨੇ ਛੋਟੇ ਛੋਟੇ ਪ੍ਰੋਗਰਾਮ ਦੇ ਕੇ ਪਿੰਡਾਂ 'ਚ ਬੈਠ ਕੇ ਮੁੜ ਜਾਂਦੀਆਂ ਨੇ। ਜੇ ਤਾਂ ਤੁਸੀਂ ਤੁਸੀਂ ਚਾਹੁੰਦੇ ਕੀ ਹੋ? ਤੁਸੀਂ ਚਾਹੁੰਦੇ ਹੋ ਇਹੀ ਆ ਵੀ ਜਿਹੜਾ ਪੰਜਾਬ ਦਾ ਕਿਸਾਨ ਅੱਜ ਦਿਨ ਬ ਦਿਨ ਆ ਮਰ ਰਿਹਾ, ਅੱਜ ਝਾੜ ਨੇ ਜਿਹੜੇ ਤੁਹਾਡੇ ਕਿਸਾਨਾਂ ਦੇ ਅੱਧੇ ਰਹਿ ਗਏ ਫਸਲਾਂ ਦੇ, ਤੁਸੀਂ ਤੁਸੀਂ ਚਾਹੁੰਦੇ ਹੋ ਉਹ ਸਾਥ ਸੈਂਟਰ ਦਾ ਦੇ ਰਹੇ ਹੋ ਤੁਸੀਂ ਜਿਹੜੀਆਂ ਜਥੇਬੰਦੀਆਂ ਉੱਥੇ ਕਿਸਾਨ ਆਪਦੇ, ਚਲੋ ਤੁਸੀਂ ਆਪਦੇ ਨੌਜਵਾਨਾਂ ਦੇ ਪੁੱਤ ਬਚਾਉਣ ਲਈ ਤਾਂ ਵਗ ਜਾਓ।
ਬਿਲਕੁਲ, ਵੈਸੇ ਵੈਸੇ ਇੱਕ ਕਮੇਟੀ ਵੀ ਬਣੀ ਆ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਜਥੇਬੰਦਕ ਆਗੂ ਨੇ, ਪ੍ਰਧਾਨ ਨੇ ਜਥੇਬੰਦੀਆਂ ਦੇ, ਉਹ ਇਕੱਠੇ ਹੁੰਦੇ ਸਾਰੇ ਹੁਣ ਵੀ ਗੱਲਬਾਤ ਕਰਨ, ਉਹ ਇਕੱਠੇ ਹੋਣ? ਜੇ ਇਕੱਠੇ ਹੋਣਗੇ ਤਾਂ ਜਿਹੜੇ ਉਹਨਾਂ ਦੇ ਪਿਛਲੇ ਲੋਕ ਨੇ, ਪਿਛਲੇ ਕਿਸਾਨ ਨੇ, ਉਹ ਚੱਲਣਗੇ, ਪ੍ਰੋਟੈਸਟ ਫੇਰ ਹਾਵੀ ਹੋਊਗਾ ਵੀ ਜੇ ਸਾਰੇ ਇਕੱਠੇ ਹੁੰਦੇ ਨੇ।
ਜਿਹੜੇ ਜਾ ਰਹੇ ਨੇ ਅਮਨ ਜੀ, ਉਹ ਤਾਂ ਹੋਏ ਰਿਹਾ ਇਕੱਠ ਉੱਥੇ। ਉਹ ਤਾਂ ਤੁਸੀਂ ਇਹ ਸੋਚੋ ਵੀ ਜਿਨ੍ਹਾਂ ਦੇ ਜ਼ਮੀਰਾਂ ਜਾਗਦੀਆਂ ਨੇ ਉਹ ਤਾਂ ਜਾਏ ਜਾਂਦੇ ਵੀ ਨੇ, ਜਾ ਕੇ ਮੁੜੇ ਆਉਂਦੇ ਨੇ, ਜਾਂਦੇ ਨੇ ਮੁੜੇ ਆਉਂਦੇ ਨੇ, ਕਿਉਂਕਿ ਨੇੜੇ ਆ। ਤੇ ਜਿਹੜਿਆਂ ਦਾ ਇਹ ਸਿਸਟਮ ਬਣਿਆ ਵੀ ਹਾਂ ਸਾਨੂੰ ਜਥੇਬੰਦੀ ਦਾ ਹੁਕਮ ਹੋਊਗਾ ਕੋਈ, ਅਸੀਂ ਫੇਰ ਜਾਵਾਂਗੇ, ਉਹ ਮੈਂ ਕਹਿਣਾ ਵੀ ਤੁਹਾਡੀ ਸੋਚ ਹੈ ਜਿਹੜੀ, ਉਹਨਾਂ ਨੇ ਤੁਸੀਂ ਗੁਲਾਮ ਕਰ ਲਏ, ਤੁਹਾਡੀ ਸੋਚ ਨੂੰ ਗੁਲਾਮ ਕਰ ਲਿਆ ਵੀ ਹਾਂ ਜੇ ਸਾਨੂੰ ਉਹ ਆਗੂ ਕਹਿਣਗੇ ਜਾਵਾਂਗੇ।
ਠੀਕ ਹੈ।
ਪਰ ਉਹ ਇਹ ਨਹੀਂ ਸੋਚਦੇ ਵੀ ਜਿਹੜੀ ਲੜਾਈ ਹੈ ਇਹ ਤੁਹਾਡੀ ਸਾਰੇ ਕਿਸਾਨਾਂ ਦੀ ਲੜਾਈ ਹੈ, ਇਹ ਪੂਰੇ ਭਾਰਤ ਦੇ ਕਿਸਾਨਾਂ ਦੀ ਲੜਾਈ ਹੈ, ਇਹ ਹਰੇਕ ਨੂੰ ਇਸ ਅੰਦੋਲਨ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਦੂਜੀ ਗੱਲ ਅਮਨ ਜੀ, ਜਿਹੜੀਆਂ ਗੋਲੀਆਂ ਮਾਰ ਕੇ ਸਾਡੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ, ਸਾਡੇ ਨੌਜਵਾਨਾਂ ਨੂੰ ਕੁੱਟ ਕੇ ਮਰੋੜ ਕੇ ਬੋਰੀ 'ਚ ਗੱਠ ਦੇ ਕੇ ਲਿਜਾਇਆ ਜਾ ਰਿਹਾ, ਸਾਡੇ ਪੰਜਾਬ ਦੇ ਕਿਸਾਨਾਂ ਦੇ ਟਰੈਕਟਰ ਭੰਨ ਤੋੜ ਤੇ, ਸਾਡੇ ਪੰਜਾਬ ਦੇ ਕਿਸਾਨਾਂ ਦੀਆਂ ਗੱਡੀਆਂ ਤੋੜਤੀਆਂ, ਸਾਡੇ ਪੰਜਾਬ ਦੇ ਜਿਹੜੇ ਕਿਸਾਨ ਉੱਥੇ ਬੈਠੇ ਸੀ ਉਹਨਾਂ ਦੀਆਂ ਕੜਾਹੀਆਂ 'ਚ, ਉਹਨਾਂ ਦੇ ਭਾਂਡਿਆਂ 'ਚ ਗੋਲੀਆਂ ਵੱਜੀਆਂ ਹੋਈਆਂ ਦੇ ਨਿਸ਼ਾਨ ਆ ਰਹੇ ਨੇ।
ਇੱਥੇ ਤੱਕ ਇਹ ਸਰਕਾਰ ਜਿਹੜੀ ਬੀਜੇਪੀ ਦੀ ਗਿਰ ਗਈ। ਦੂਜੇ ਨੰਬਰ ਤੇ ਸਾਡੀ ਪੰਜਾਬ ਸਰਕਾਰ ਦਾ ਫਰਜ਼ ਬਣਦਾ ਵੀ ਉਹ ਵੀ ਜਿਹੜੀ ਹਰਿਆਣਾ ਸਰਕਾਰ ਤੇ ਪਰਚੇ ਦਰਜ ਕਰੇ, ਜਿਹੜੇ ਨੌਜਵਾਨ ਦੇ ਗੋਲੀ ਲੱਗੀ, ਜਿਹੜੇ ਨੌਜਵਾਨਾਂ ਜਿੰਨੇ ਵੀ ਫੱਟੜ ਹੋਏ ਨੇ, ਸਰਕਾਰ ਨੂੰ ਦੇਣਾ ਚਾਹੀਦਾ ਵੀ ਹਾਂ ਵੀ ਉਹ ਉਹ ਅਸੀਂ ਤੁਹਾਡੇ ਤੇ ਐਕਸ਼ਨ ਲੈ ਰਹੇ ਹਾਂ, ਤੁਸੀਂ ਸਾਡੀ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਿਵੇਂ ਤੁਸੀਂ ਗੋਲੀਬਾਰੀ ਕਰਕੇ ਉਹ ਨੌਜਵਾਨ
ਕਿਸਾਨ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਹੋਈ। ਮੌਤ ਹੋਣ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਐਲਾਨ ਕੀਤੇ ਇੱਕ ਕਰੋੜ ਪਰਿਵਾਰ ਨੂੰ ਸਰਕਾਰੀ ਨੌਕਰੀ, ਉਹਦੀ ਸਿਸਟਰ ਨੂੰ, ਉਹਦੀ ਭੈਣ ਨੂੰ, ਤੇ ਸਖਤ ਕਾਰਵਾਈ ਕਰਾਂਗੇ। ਇੱਥੋਂ ਤੱਕ ਕਿਹਾ ਮੁੱਖ ਮੰਤਰੀ ਮਾਨ ਨੇ ਕਿ ਕਰਾਂਗੇ ਸਖਤ ਕਾਰਵਾਈ। ਪਰ ਹੁਣ ਹਜੇ ਅੰਤਿਮ ਸੰਸਕਾਰ ਨਹੀਂ ਹੋਇਆ ਸ਼ੁਭਕਰਨ ਦਾ। ਮੰਗ ਇਹੀ ਉੱਠ ਰਹੀ ਆ ਕਿ ਪਹਿਲਾਂ ਕਾਰਵਾਈ ਕਰੋ, ਪਰ ਸਰਕਾਰ ਨੇ ਐਲਾਨ ਤਾਂ ਕਰਤੇ ਕਿ ਇੱਕ ਕਰੋੜ ਦੇਤਾ ਜੀ ਤੇ ਆਹ ਸਿਸਟਮ ਅਸੀਂ ਕਰਾਂਗੇ।
ਦੇਖੋ, ਦੋ ਭੈਣਾਂ ਦਾ ਇਕਲੌਤਾ ਭਾਈ ਸੀ, ਫਰਜ਼ ਵੀ ਬਣਦਾ ਸਰਕਾਰ ਦਾ ਕਰੋੜ ਰੁਪਈਆ ਦਿੱਤਾ, ਹੋਰ ਵੀ ਸਹਾਇਤਾ ਦੇਵੇ ਪਰਿਵਾਰ ਨੂੰ, ਨੌਕਰੀ ਜੋ ਵੀ ਹੈ। ਪਰ ਇੱਕ ਪਰਿਵਾਰ ਦਾ ਸਾਇਆ ਉੱਠ ਗਿਆ ਅਮਨ ਜੀ। ਉਹ ਭੈਣਾਂ ਵੀ ਚਾਹੁੰਦੀਆਂ ਨੇ ਵੀ ਸਾਨੂੰ ਇਨਸਾਫ ਮਿਲੇ, ਜਿਹੜੇ ਬੰਦਿਆਂ ਨੇ ਗੋਲੀਆਂ ਚਲਾਈਆਂ ਨੇ। ਉਹ ਚਾਹੁੰਦੀਆਂ ਨੇ ਵੀ ਇਹ ਕਰੋੜ ਰੁਪਈਆ ਸਾਡੇ ਕਿੰਨੇ ਕੁ ਟਾਈਮ, ਕਿੰਨਾ ਕੁ ਟਾਈਮ ਕੱਢ ਦੂ। ਭਰਾ ਨੇ ਤਾਂ ਉਹਨਾਂ ਦੀ ਸਾਰੀ ਉਮਰ ਸਹਾਰਾ ਬਣਨਾ ਸੀ। ਕਰੋੜ ਰੁਪਈਆ ਤਾਂ ਵੱਧ ਤੋਂ ਵੱਧ ਪੰਜ ਸਾਲ ਚੱਲ ਜੂ, ਦਸ ਸਾਲ ਚੱਲ ਜੂ, ਪਰ ਭਰਾ ਨੇ ਤਾਂ ਸਾਰੀ ਉਮਰ ਆਪਦੇ ਹੱਥ ਲੈ ਕੇ ਜਾਣੇ ਸੀ ਰੱਖੜੀ ਵਾਲੇ ਦਿਨ। ਅਮਨ ਜੀ, ਉਹ ਉਹ ਗੁੱਟ ਸੀ ਜਿਹੜਾ ਸੁੰਨੇ ਕਰਤੇ ਇਹਨਾਂ ਨੇ। ਹੁਣ ਇੱਥੇ ਪੰਜਾਬ ਸਰਕਾਰ ਨੂੰ ਫੈਸਲਾ ਲੈਣਾ ਚਾਹੀਦਾ, ਜਿਵੇਂ ਮਮਤਾ ਬੈਨਰਜੀ ਕਿਸੇ ਟਾਈਮ ਫੈਸਲਾ ਲੈਂਦੀ ਸੀ, ਜਦੋਂ ਇਹ ਚੜ੍ਹ ਕੇ ਜਾਂਦੀ ਸੀ ਸਟੇਟ, ਉਦੋਂ ਮਮਤਾ ਬੈਨਰਜੀ ਇਹਨਾਂ ਦੇ ਬੰਦਿਆਂ ਨੂੰ ਅਰੈਸਟ ਕਰਕੇ ਅੰਦਰ ਦਿੰਦੀ ਸੀ ਵੀ ਚਲੋ। ਉਵੇਂ ਕਰਨਾ ਪਊ ਵੀ ਜੇ ਕੋਈ ਵੀ ਇਹਨਾਂ ਦਾ ਬੰਦਾ ਸਾਡੇ ਪੰਜਾਬ ਦੀ ਹੱਦ ਤੇ ਆ ਕੇ ਸਾਡੇ ਨੌਜਵਾਨਾਂ ਨੂੰ ਕੁੱਟ ਕੇ ਲਿਜਾ ਰਿਹਾ, ਅੱਜ ਫਰਜ਼ ਬਣਦਾ ਸੀਐਮ ਸਾਹਿਬ ਦਾ। ਸੀਐਮ ਸਾਹਿਬ, ਤੁਹਾਨੂੰ ਬੇਨਤੀ ਕਰਦੇ ਆ ਹੱਥ ਜੋੜ ਕੇ, ਤੁਹਾਡੀ ਸਟੇਟ ਦੇ ਅੰਦਰ ਨੌਜਵਾਨਾਂ ਨੂੰ ਕਣਕ ਝੋਨੇ ਦੀਆਂ ਬੋਰੀਆਂ ਵਾਂਗੂ ਗੱਠ ਮਾਰ ਕੇ, ਗੋਲੀਆਂ ਮਾਰ ਕੇ ਸ਼ਹੀਦ ਕਰ ਰਹੇ ਨੇ ਔਰ ਗੱਠਾਂ ਮਾਰ ਕੇ ਲਿਜਾ ਕੇ ਹਸਪਤਾਲਾਂ ਦੇ ਵਿੱਚ ਸਿੱਟ ਰਹੇ ਨੇ। ਕੀ ਅਸੀਂ ਉਹਨਾਂ ਤੇ ਸਖਤ ਐਕਸ਼ਨ ਨਹੀਂ ਲੈ ਸਕਦੇ? ਲੈ ਸਕਦੇ ਹਾਂ। ਹੁਣ ਸੀਐਮ ਸਾਹਿਬ ਨੂੰ ਚਾਹੀਦਾ ਉਹਨਾਂ ਤੇ ਪਰਚਾ ਹਰਿਆਣੇ ਦੀ ਸਰਕਾਰ ਤੇ ਕਰਕੇ ਉਹਨਾਂ ਤੇ ਜਿਨ੍ਹਾਂ ਨੇ ਕਾਰਵਾਈ ਕਰੀ ਆ। ਇੱਥੇ ਤੱਕ ਵੀ ਗੱਲਾਂ ਆਈਆਂ ਨੇ ਵੀ ਕੁਛ ਉਹ ਮੁਲਾਜ਼ਮ ਨਾ ਪੁਲਿਸ ਦੇ ਸੀ, ਨਾ ਕੋਈ ਉਹ ਫੌਜ ਦੇ ਸੀ, ਉਹਨਾਂ ਦੇ ਵਿੱਚ ਇੱਕ ਆਰ ਐਸ ਐਸ ਦੀ ਭਰੀ ਹੋਈ ਜਿਹੜੀ ਮਨਾਂ ਦੇ ਵਿੱਚ, ਕਿਉਂਕਿ ਇੰਨੀਆਂ ਉੱਥੇ ਸੁਣਨ 'ਚ ਗੱਲਾਂ ਆਈਆਂ ਨੇ, ਜਾਂਦੇ ਰਹਿੰਦੇ ਆ, ਮੁੜਦੇ ਆ, ਰੋਜ਼ ਆਉਂਦੇ ਆ, ਉੱਥੇ ਗੱਲਾਂ ਇਹ ਆਈਆਂ ਨੇ ਅਮਨ ਜੀ ਵੀ ਫੌਜ ਵੀ ਕਿਸੇ ਤੱਕ ਹੱਦ ਤੱਕ ਸੋਚਦੀ ਹੈ ਵੀ ਉਹ ਵੀ ਕਿਸਾਨਾਂ ਦੇ ਪੁੱਤ ਨੇ, ਵੀ ਸਾ ਉਹਨਾਂ ਦਾ ਹੋ ਸਕਦਾ ਗੋਲੀਆਂ ਚਲਾਉਣ ਨੂੰ ਨਾ ਜੀ ਕਰੇ ਔਰ ਇੰਨੀ ਕੁੱਟਮਾਰ ਕਰਨ ਨੂੰ ਵੀ ਉਹ ਕੁਛ ਉਹ ਬੰਦੇ ਨੇ ਜਿਹੜੇ ਆਰ ਐਸ ਐਸ ਦੇ ਬੰਦਿਆਂ ਨੇ ਵਰਦੀਆਂ ਪਾ ਕੇ ਜਾਂ ਸਿਵਲ ਵਰਦੀ ਦੇ ਵਿੱਚ ਨੌਜਵਾਨਾਂ ਦਾ ਨੁਕਸਾਨ ਕਰਨ ਲਈ ਉਹਨਾਂ ਦੇ ਪ੍ਰਤੀ ਕੋਈ ਰਹਿਮ ਦਿਲੀ ਨਹੀਂ ਸੀ, ਉਹਨਾਂ ਦੇ ਪ੍ਰਤੀ ਇੱਕ ਮਾਨਸਿਕ ਉਹਨਾਂ ਦੀ ਗੁਲਾਮੀ ਕਰੇ ਕਰੇ ਹੋਏ ਨੇ ਜਿਹੜੇ ਬੰਦੇ ਨੇ, ਵੀ ਉਹਨਾਂ ਨੂੰ ਤਿਆਰ ਕਰਦੇ ਨੇ ਵੀ ਤੁਸੀਂ ਨੇ ਕਿਸ ਤਰ੍ਹਾਂ ਕੋਈ ਅੰਦੋਲਨ, ਕੋਈ ਐਜੀਟੇਸ਼ਨ ਹੁੰਦੇ ਨੇ, ਤੁਸੀਂ ਨੇ ਕੋਈ ਪਰਵਾਹ ਨਹੀਂ ਕਰਨੀ, ਉੱਥੇ ਵੱਧ ਤੋਂ ਵੱਧ ਆਪਣੇ ਲੋਕਾਂ ਦਾ, ਪੰਜਾਬ ਦਿਆਂ ਦਾ ਜਾਂ ਨੁਕਸਾਨ ਕਰਨਾ। ਉਹਨਾਂ ਨੇ ਨੁਕਸਾਨ ਕਰਿਆ, ਚਲੋ ਭੁਗਤਣਗੇ। ਹੁਣ ਸਾਡੀ ਪੰਜਾਬ ਦੇ ਜ਼ਿੰਮੇਵਾਰੀ ਹੈ ਸੀਐਮ ਸਾਹਿਬ ਦੀ ਵੀ ਤੁਸੀਂ ਦਿਖਾਓ ਇੱਕ ਤਕੜਾ ਐਕਸ਼ਨ ਲੈ ਕੇ ਉਹਨਾਂ ਤੇ।
ਠੀਕ ਹੈ, ਕੇਂਦਰੀ ਮੰਤਰੀਆਂ ਦੀ ਮੀਟਿੰਗ ਹੋਈ ਆ, ਚਾਰ ਮੀਟਿੰਗਾਂ ਹੋਈਆਂ ਨੇ ਕਿਸਾਨਾਂ ਨਾਲ, ਹੁਣ ਪੰਜਵੀਂ ਮੀਟਿੰਗ ਲਈ ਸੱਦਾ ਪੱਤਰ ਵੀ ਪਹਿਲਾਂ ਕਿਹਾ ਸੀ ਕਿ ਅਸੀਂ ਸੱਦਾ ਪੱਤਰ ਦੇ ਰਹੇ ਹਾਂ, ਕਿਸਾਨ ਸਾਡੇ ਨਾਲ ਗੱਲਬਾਤ ਕਰਨ। ਜੇ ਮੀਟਿੰਗ ਰੱਖੀ ਜਾਂਦੀ ਹੈ, ਕੀ ਲੱਗਦਾ ਕੋਈ ਮਸਲੇ ਦਾ ਹੱਲ ਨਿਕਲਣਾ? ਕਿਉਂਕਿ ਕਾਫੀ ਮੰਗਾਂ ਸਰਕਾਰ ਹੋਰ ਗੱਲਾਂ ਕਰਦੀ ਆ ਵੀ ਇੰਨੀਆਂ ਫਸਲਾਂ ਤੇ ਅਸੀਂ ਉਹ ਕਰਦੇ ਹਾਂ, ਤੇ ਕਿਸਾਨ ਕਹਿ ਰਹੇ ਨੇ ਸਾਰੀਆਂ ਫਸਲਾਂ ਤੇ, ਹੱਲ ਕਿਵੇਂ ਨਿਕਲੂਗਾ ਨਾ ਫਿਰ?
ਦੇਖੋ, ਜਿੰਨਾ ਚਿਰ ਇਹ ਮੀਟਿੰਗਾਂ ਤਾਂ ਹੋਈ ਹੋ ਜਾਂਦੀਆਂ ਨੇ, ਮੀਟਿੰਗਾਂ ਤਾਂ ਪਹਿਲੀ ਮੀਟਿੰਗ ਤੇ ਹੀ ਹੋ ਸਕਦਾ। ਜਿਹੜੇ ਹਿਸਾਬ ਨਾਲ ਗਏ ਸੀ ਕਿਸਾਨ ਉੱਥੇ, ਉਹਨਾਂ ਨੇ ਇਕੱਠ ਦੇਖ ਲਿਆ ਸੀ, ਉਹਨਾਂ ਨੇ ਦੇਖਿਆ ਸੀ ਵੀ ਸਾਡੇ ਨੌ ਵੀ ਨੌਜਵਾਨਾਂ ਦਾ, ਜੇ ਉਹ ਚਾਹੁੰਦੇ ਵੀ ਇੱਥੇ ਬਹੁਤ ਵੱਡਾ ਜਿਹੜਾ ਪੰਜਾਬ ਨੌਜਵਾਨੀ ਦਾ ਘਾਣ ਹੋ ਸਕਦਾ ਵੀ ਇਹ ਮੀ ਅੱਗੇ ਮੀਟਿੰਗਾਂ ਤੇ ਮੀਟਿੰਗਾਂ ਵਧਾਉਣ ਵਾਸਤੇ, ਕਿਉਂਕਿ ਨੌਜਵਾਨ ਉਤਸ਼ਾਹ ਦੇ ਵਿੱਚ ਆ ਕੇ ਉੱਥੇ ਅੱਗੇ ਵੱਧਦੇ ਨੇ ਤੇ ਨੁਕਸਾਨ ਹੁੰਦਾ। ਇਹ ਉੱਥੇ ਸਾਡੇ ਲੋਕਾਂ ਨੂੰ ਵੀ ਤੇ ਸਾਡੀ ਜਿਹੜੀ ਉੱਥੇ ਦੀ ਆਪਣੀ ਗੌਰਮੈਂਟ ਹੈ, ਬੀਜੇਪੀ ਸਰਕਾਰ ਹੈ, ਅਮਨ ਜੀ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਨਾ ਸਾਡਾ ਘਾਣ ਕਰੋ ਔਰ ਤੁਸੀਂ ਇਹਦਾ ਹੱਲ ਹੈ ਜਿਹੜਾ ਜਿਹੜੀਆਂ ਪਹਿਲੀਆਂ ਮੀਟਿੰਗਾਂ ਚੋਂ ਨਹੀਂ ਹੋਇਆ ਤਾਂ ਇੱਕ ਦੋ ਦਿਨਾਂ ਦੇ ਵਿੱਚ ਮੀਟਿੰਗ ਕਰਕੇ ਸਾਨੂੰ ਤੁਸੀਂ ਜੋ ਸਾਡੇ ਹੱਕ ਬਣਦੇ ਨੇ ਦੇ ਦਿਓ ਸਾਨੂੰ। ਤੁਸੀਂ ਨਾ ਗੋਲੀਆਂ ਤੇ ਮਾਰੋ, ਨਾ ਤੁਸੀਂ ਸਾਡਾ ਸਾਡੇ ਨਾਲ ਧੱਕਾ ਕਰੋ।
ਬਿਲਕੁਲ ਜੀ। ਸੋ ਲਾਲੀ ਸਕਰੌਦੀ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਗੱਲਬਾਤ ਕੀਤੀ ਆ ਕਿ ਕਿਸ ਤਰ੍ਹਾਂ ਜਿਹੜੀ ਸਰਕਾਰ ਆ ਉਹ ਧੱਕੇਸ਼ਾਹੀ ਕਰ ਰਹੀ ਹੈ, ਕਿ ਸਰਕਾਰ ਨੂੰ ਇਦਾਂ ਧੱਕੇਸ਼ਾਹੀ ਨਹੀਂ ਕਰਨੀ ਚਾਹੀਦੀ ਅਤੇ ਮੀਟਿੰਗ ਦਾ ਸਮਾਂ ਦੇ ਕੇ ਕਿਸਾਨਾਂ ਦੇ ਮਸਲੇ ਹੱਲ ਜਲਦੀ ਕਰ ਦੇਣੇ ਚਾਹੀਦੇ ਨੇ, ਕਿਉਂਕਿ ਕਿੰਨੇ ਹਜ਼ਾਰਾਂ ਕਿਸਾਨ ਬਾਰਡਰਾਂ ਤੇ ਬੈਠੇ ਨੇ, ਹਜ਼ਾਰਾਂ ਕਿਸਾਨ ਹਰ ਰੋਜ਼ ਪ੍ਰਦਰਸ਼ਨ ਕਰਦੇ ਨੇ ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ, ਕਿ ਮਸਲੇ ਦਾ ਹੱਲ ਜਲਦ ਤੋਂ ਜਲਦ ਕੇਂਦਰ ਸਰਕਾਰ ਕਰੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.